ਦੇਖੋ ਜੀ, ਅਹ, ਸ- ਸਾਡੇ ਕੋਲ ਤੁਹਾਨੂੰ ਪਤਾ ਹੈ ਕਲਾਨੌਰ ਦੇ ਵਿੱਚ ਤੀਹ ਛੇ ਨੂੰ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀਗਾ। ਉਹਦੇ ਚ ਅਹ, ਬਾਨਵੇਂ number F I R, extortion ਤੋਂ ਰਿਲੇਟਡ ਐਫ ਆਈ ਆਰ ਜਿਹੜੀ ਰਜਿਸਟਰ ਕੀਤੀ ਗਈ ਸੀਗੀ। ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਅਹ, ਜਿਹੜਾ ਹੈਗਾ ਫੜ ਲਿਆ ਸੀ, ਅਹ, ਯੋਧਵੀਰ ਯੋਧਾ, ਜਿਹੜਾ ਛੋਟੇਪੁਰ ਦਾ ਰਹਿਣ ਵਾਲਾ ਸੀਗਾ। ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ। ਇਹਨਾਂ ਨੇ ਕਲਾਨੌਰ ਚ ਇੱਕ ਫਾਇਰਿੰਗ ਕੀਤੀ ਸੀਗੀ। ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ, ਆ ਐਬਸਕੈਂਡਡ ਸੀ। ਸਾਡੇ ਕੋਲ ਇਨਫੋਰਮੇਸ਼ਨ, ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ, ਅਸੀਂ ਇਹਨਾਂ ਨੂੰ ਟਰੈਕ ਵੀ ਕਰ ਰਹੇ ਸੀ, ਬਟ ਇਹ ਕਾਫੀ ਅਹ, ਜਗ੍ਹਾ ਤੋਂ ਇਹ ਨਿਕਲ ਗਿਆ ਸੀਗਾ। ਅਹ, ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਾਰਦਾਤ ਕਰਨੀ ਇਹਨੇ ਆਣਾ ਹੈ, ਤੋ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਤੇ ਅਹ, ਜਿਹੜਾ ਹੈਗਾ ਅਹ, ਨਾਕੇਬੰਦੀ ਪਲੇਸ ਕੀਤੀ ਹੋਈ ਸੀ ਤੇ ਇੱਥੇ ਨਾਕੇਬੰਦੀ ਸੀ ਤੇ ਇੱਥੇ ਅਹ, ਇਹਨੇ ਆਣ ਕੇ ਜੇ ਪੁਲਿਸ ਪਾਰਟੀ ਤੇ ਫਾਇਰਿੰਗ ਕੀਤੀ ਸੀ।
ਅਹ ਕਿੰਨੇ ਪਰਸਨ ਸੀ ਸਰ ਇਹ ਟੋਟਲ?
ਦੇਖੋ, ਅਹ, ਅਹ, ਇਹਦੇ ਚ ਬਾਕੀ ਸਾਰੀ ਹਿਸਟਰੀ ਅਸੀਂ ਐਸਰਟੇਨ ਕਰ ਰਹੇ ਹੈਗੇ। ਐਜ਼ ਆਫ ਨਾਓ ਜਿਹੜਾ ਹੈਗਾ ਆਹ ਜਿਹੜਾ ਮੇਨ ਵਾਂਟਡ ਸੀ ਆ ਬਾਨਵੇਂ ਨੰਬਰ ਐਫ ਆਈ ਆਰ ਜਿਹੜਾ ਹੈਗਾ ਅਹ, ਕਲਾ ਕਲਾਨੌਰ, ਇਹਦਾ ਨਾਮ ਰਵੀ ਮਸੀਹ ਹੈਗਾ।
ਕੀ ਨਾਮ ਕੀ ਹੈ ਰਵੀ ਕਿੱਥੋਂ ਦਾ?
ਆ ਵਿਲੇਜ ਅਟਾਰੀ ਹੈ, ਘੁੰਮਣ ਕਲਾਂ ਦਾ ਰਹਿਣ ਵਾਲਾ ਹੈਗਾ। ਐਂਡ ਇਹਦੇ ਤੋਂ ਇੱਕ ਵੈਪਨ ਵੀ ਬਰਾਮਦ ਹੋਇਆ। ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਬਰਾਮਦ ਹੋਈ ਹੈ। ਬਾਕੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਵੀ ਇਹਦਾ ਕੀ।
ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈ?
ਤੇ ਦੇਖੋ, ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ, ਐਜ਼ ਆਫ ਨਾਓ ਜਿਹੜਾ ਅਹ, ਜਿਹੜਾ ਸਾਡਾ ਆ ਸੀ ਕਿ ਕਿਉਂਕਿ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ, ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ।
ਸੋ ਕਿੰਨੇ ਫਾਇਰ?
ਤੋ ਉਹ।